ਮਹਾਰਾਜ ਜੀ ਨੇ ਵਿਸਾਖੀ ਤੋਂ ਪਹਿਲਾਂ ਸਾਰੀਆਂ ਸਿੱਖ ਸੰਗਤਾਂ ਦੇ ਨਾਮ ਚਿੱਠੀਆਂ ਲਿਖੀਆਂ। ਚਿੱਠੀਆਂ ਲਿਖ ਕਰਕੇ ਇਹ ਤਕੀਦ ਕੀਤੀ, ਗੁਰੂ ਕਾ ਸਿੱਖ ਇਸ ਵਿਸਾਖੀ ਹੁੰਮ ਹਮਾ ਕੇ anandpur sahib ਦੀ ਧਰਤੀ ਦੇ ਉੱਤੇ ਆਵੇ। ਉਹ ਭਾਗਾਂ ਵਾਲਾ ਦਿਨ ਆਇਆ ਤੀਹ ਮਾਰਚ ਸੰਨ ਸੋਲਾਂ ਸੌ ਨੜਿਨਵੇਂ। ਹੁਣ ਤੁਸੀਂ ਥੋੜਾ ਜਿਹਾ ਹੈਰਾਨ ਹੋਵੋਗੇ ਵੀ ਅੱਜ ਕੱਲ ਵਿਸਾਖੀ ਜਿਹੜੀ ਹੈ ਉਹ ਅਪ੍ਰੈਲ ਮਹੀਨੇ ਵਿੱਚ ਆਉਂਦੀ ਹੈ ਤੇ ਉਸ ਦਿਨ ਤੀਹ ਮਾਰਚ ਕਿਵੇਂ ਸੀ? ਕਿਉਂਕਿ ਅੱਜ ਦਾ ਪੜ੍ਹਿਆ ਲਿਖਿਆ ਯੁੱਗ ਹੈ, ਸਾਡੇ ਨੌਜਵਾਨ ਇੰਟਰਨੈਟ ਦੇ ਨਾਲ ਜੁੜੇ ਹੋਏ ਨੇ। ਜਦੋਂ ਵੀ ਕੁਐਸਚਨ ਉਹ ਇੰਟਰਨੈਟ ਗੂਗਲ ਤੇ ਪਾਉਣਗੇ, ਉਹਨਾਂ ਨੂੰ ਤੀਹ ਮਾਰਚ ਸੰਨ ਸੋਲਾਂ ਸੌ ਨੜਿਨਵੇਂ ਆਵੇਗਾ। ਇਤਿਹਾਸ ਦੀਆਂ ਜਿੰਨੀਆਂ ਵੀ ਕਿਤਾਬਾਂ ਨੇ, ਇਹੀ ਡੇਟ ਉਹਨਾਂ ਨੇ ਲਿਖੀ ਹੋਈ ਹੈ। ਤੇ ਹੈਰਾਨ ਹੋ ਕੇ ਉਹਨਾਂ ਦੇ ਮਨ ਦੇ ਵਿੱਚ ਸਵਾਲ ਪੈਦਾ ਹੋਵੇਗਾ ਤੇ ਅੱਜ ਕੱਲ ਅਪ੍ਰੈਲ ਮਹੀਨੇ ਦੇ ਵਿੱਚ ਵਿਸਾਖੀ ਹੈ ਤੇ ਉਸ ਵਕਤ ਤੀਹ ਮਾਰਚ ਨੂੰ ਕਿਵੇਂ ਵਿਸਾਖੀ ਸੀ? ਇਹ ਨੁਕਤਾ ਮੈਂ ਆਪ ਜੀ ਦੇ ਨਾਲ ਜ਼ਰੂਰ ਸਾਂਝਾ ਕਰਕੇ ਮੈਂ ਮਾਫੀ ਮੰਗਾਂਗਾ ਕਿ ਸਮਾਂ ਤੋਰ ਤੁਰਦਾ ਗਿਆ, ਸੰਨ ਆ ਗਿਆ ਸਤਾਰਾਂ ਸੌ ਬਵੰਜਾ। ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਸੀ, ਸਤਾਰਾਂ ਸੌ ਬਵੰਜਾ, ਤਰਵੰਜਾ ਸਾਲ ਹੋ ਗਏ ਸਨ ਖਾਲਸਾ ਪ੍ਰਗਟ ਹੋਏ ਨੂੰ। ਕੈਲੰਡਰਾਂ ਦੀ ਆਪਣੀ ਕੁਝ ਕਮਜ਼ੋਰੀਆਂ ਦੇ ਕਾਰਨ, ਸਮੇਂ ਦੀ ਘਾਟ ਵਾਧ ਦੇ ਕਾਰਨ ਜਿਹੜਾ ਸੀ, ਇੰਗਲੈਂਡ ਸ਼ਹਿਰ ਜਿਹੜਾ ਸੀ ਉਹ ਬਾਕੀ ਦੇਸ਼ਾਂ ਦੇ ਨਾਲੋਂ ਗਿਆਰਾਂ ਦਿਨ ਪਿੱਛੇ ਰਹਿ ਗਿਆ ਸੀ। ਭਾਵ ਬਾਕੀ ਦੇਸ਼ਾਂ ਦੇ ਵਿੱਚ ਉਹ ਡੇਟ ਪੱਖੋਂ ਗਿਆਰਾਂ ਦਿਨ ਪਿੱਛੇ ਚੱਲਦਾ ਸੀ। ਤੇ ਦੋ ਸਤੰਬਰ, ਬਹੁਤ ਯਾਦ ਰੱਖਿਓ, ਦੋ ਸਤੰਬਰ ਸਤਾਰਾਂ ਸੌ ਬਵੰਜਾ ਵਾਲੇ ਦਿਨ ਉਹਨਾਂ ਨੇ ਇੱਕ ਫੈਸਲਾ ਕੀਤਾ। ਫੈਸਲਾ ਇਹ ਕੀਤਾ ਵੀ ਅਸੀਂ ਬਾਕੀ ਦੇਸ਼ਾਂ ਦੇ ਨਾਲ ਆਪਣੀ ਡੇਟ ਜਿਹੜੀ ਹੈ, ਤਰੀਕ ਜਿਹੜੀ ਹੈ, ਉਹ ਮਿਲਾਉਣੀ ਹੈ। ਹੁਣ ਦੋ ਸਤੰਬਰ ਸਤਾਰਾਂ ਸੌ ਬਵੰਜਾ ਤੋਂ ਅਗਲਾ ਦਿਨ ਤਿੰਨ ਸਤੰਬਰ ਚੜ੍ਹਨਾ ਸੀ, ਪਰ ਉਹਨਾਂ ਨੇ ਕੀ ਕੀਤਾ, ਤਿੰਨ ਸਤੰਬਰ ਦੀ ਜਗ੍ਹਾ ਆਪਣੀ ਡੇਟ ਚੇਂਜ ਕਰਕੇ ਚੌਦਾਂ ਸਤੰਬਰ ਹੋ ਗਿਆ। ਚੌਦਾਂ ਸਤੰਬਰ ਸਤਾਰਾਂ ਸੌ ਬਵੰਜਾ ਹੋ ਗਿਆ। ਗਿਆਰਾਂ ਦਿਨਾਂ ਦਾ ਜਿਹੜਾ ਫਰਕ ਪਿਆ ਹੋਇਆ ਸੀ, ਉਹਨਾਂ ਨੇ ਵਿੱਚੋਂ ਕੱਢ ਕੇ ਆਪਣੀ ਡੇਟ ਬਾਕੀ ਦੇਸ਼ਾਂ ਦੇ ਨਾਲ ਮਿਲਾ ਦਿੱਤੀ। ਤੇ ਹੋਇਆ ਕੀ, ਇਹ ਸਤਾਰਾਂ ਸੌ ਬਵੰਜਾ ਸੀ ਤੇ ਜਦੋਂ ਸਤਾਰਾਂ ਸੌ ਤਰਵੰਜਾ ਦੀ ਵਿਸਾਖੀ ਆਈ, ਉਹ ਤੀਹ ਮਾਰਚ ਦੀ ਬਜਾਏ ਉਹ ਵਿਸਾਖੀ ਆਈ ਨੌ ਅਪ੍ਰੈਲ ਨੂੰ। ਨੌ ਅਪ੍ਰੈਲ ਸੰਨ ਸਤਾਰਾਂ ਸੌ ਤਰਵੰਜਾ ਦੀ ਉਹ ਵਿਸਾਖੀ ਆ ਗਈ। ਫਿਰ ਹੌਲੀ ਹੌਲੀ ਇਹ ਵਿਸਾਖੀ ਦਸ ਅਪ੍ਰੈਲ ਨੂੰ ਆਉਣੀ ਸ਼ੁਰੂ ਹੋ ਗਈ, ਕਿਉਂਕਿ ਕੁਝ ਸਮੇਂ ਦੇ ਤੇ ਕੈਲੰਡਰਾਂ ਦੀਆਂ ਘਾਟਾਂ ਦੇ ਕਾਰਨ ਦਿਨ ਵੱਧਦੇ ਜਾ ਰਹੇ ਨੇ।
ਅਠਾਰਾਂ ਸੌ ਸਨ ਦੇ ਵਿੱਚ ਇਹ ਵਿਸਾਖੀ ਜਿਹੜੀ ਸੀ ਉਹ ਗਿਆਰਾਂ ਅਪ੍ਰੈਲ ਨੂੰ ਆ ਗਈ। ਫਿਰ ਇਹ ਵਿਸਾਖੀ ਬਾਰਾਂ ਨੂੰ ਤੇ ਉੱਨੀ ਸੌ ਉੱਨੀ ਦੇ ਅੰਦਰ ਜਿਹੜੀ ਵਿਸਾਖੀ ਸੀ, ਜਿਹਦਾ ਮੈਂ ਪਹਿਲਾਂ ਜ਼ਿਕਰ ਕੀਤਾ, ਉਹ ਪਹਿਲੀ ਵਾਰ ਤੇਰਾਂ ਅਪ੍ਰੈਲ ਨੂੰ ਆਈ ਸੀ। ਤੇ ਅੱਜ ਕੱਲ੍ਹ ਜਿਹੜੀ ਵਿਸਾਖੀ ਹੈ ਉਹ ਚੌਦਾਂ ਅਪ੍ਰੈਲ ਨੂੰ ਜਾਂ ਫਿਰ ਤੇਰਾਂ ਅਪ੍ਰੈਲ ਨੂੰ ਆਉਂਦੀ ਹੈ। ਵੈਸੇ ਨਾਨਕਸ਼ਾਹੀ ਕੈਲੰਡਰ ਦੇ ਅਨੁਸਾਰ ਜਿਹੜੀ ਵਿਸਾਖੀ ਦੀ ਤਰੀਕ ਮਿੱਥੀ ਹੋਈ ਹੈ ਉਹ ਚੌਦਾਂ ਅਪ੍ਰੈਲ ਉਹ ਮਿੱਥੀ ਹੋਈ ਹੈ। ਅੱਜ ਸਾਡੀਆਂ ਘਾਟਾਂ ਦੇ ਕਾਰਨ, ਸਾਡਾ ਇੱਕ ਕੈਲੰਡਰ ਖਾਸ ਨਾ ਹੋਣ ਦੇ ਕਾਰਨ, ਜਿਹੜਾ ਬਣਾਇਆ ਸੀ ਕੈਲੰਡਰ ਗੁਰੂ ਦੇ ਪਿਆਰ ਵਾਲੇ, ਉਸ ਕੈਲੰਡਰ ਨੂੰ ਮਲੀਆ ਮੇਟ ਕਰਕੇ ਫਿਰ ਬਿਕਰਮੀ ਕੈਲੰਡਰ ਦੇ ਨਾਲ ਜੋੜ।